ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡਾ vaid_krishan_kumar ਨਵਾਂ ਸ਼ਹਿਰ ਤੋਂ, ਦੇਸੀ ਨੁਸਖਿਆਂ ਵਾਲਾ। ਦੇਸੀ ਨੁਸਖੇ ਜਿਹੜੇ ਬਣਾਈਦੇ ਆ ਸਾਰੇ ਸਿਰਫ ਭਲੇ ਕਰ ਭਲਾ ਭਲਾ ਕਰਨ ਵਾਸਤੇ ਵੀਡੀਓ ਬਣਾਈਦੀ ਆ, ਭਲਾ ਕਰਨ ਵਾਸਤੇ ਦੇਸੀ ਦਵਾਈਆਂ ਬਣਾਈਦੀਆਂ। ਹਜ਼ਾਰ ਰੁਪਏ ਮਹੀਨੇ ਦੀ ਦਵਾਈ ਮੈਂ ਲੈ ਕੇ ਆਇਆ, ਹਰ ਮਰਜ਼ ਦੀ ਦਵਾਈ ਆ, ਦੇਸੀ ਆ, ਨੁਕਸਾਨ ਵੀ ਕੋਈ ਨਹੀਂ ਹੈ, ਨਾ ਹੀ ਬਾਰ-ਬਾਰ ਵਰਤਣ ਦੀ ਲੋੜ ਪੈਂਦੀ ਆ। ਇਹ ਵੀ ਨਹੀਂ ਹੁੰਦਾ ਕਿ ਜਿੰਨਾ ਚਿਰ ਵਰਤ ਲਈ ਓਨਾ ਚਿਰ ਆਰਾਮ ਆ, ਮੁੜ ਕੇ ਫੇਰ ਉਹਦੇ ਮਿਲ ਹੋ ਗਿਆ, ਇਦਾਂ ਨਹੀਂ ਹੋਏਗਾ। ਰਿਜ਼ਲਟ ਪੂਰਾ ਮਿਲੇਗਾ, ਜ਼ਿੰਮੇਵਾਰੀ ਵਾਲੀ ਹੋਏਗੀ। ਤੁਹਾਨੂੰ ਰਿਜ਼ਲਟ ਨਹੀਂ ਮਿਲਦਾ, ਤੁਸੀਂ ਹਜ਼ਾਰ ਰੁਪਏ ਆਪਣਾ ਵਾਪਸ ਲੈ ਸਕਦੇ ਆ। ਹਜ਼ਾਰ ਰੁਪਏ ਮਹੀਨੇ ਦੀ ਦਵਾਈ ਦੀ ਡੱਬੀ ਆ। ਜੇ ਕੋਈ ਬੰਦਾ ਪੈਸੇ ਨਹੀਂ ਦੇ ਸਕਦਾ, ਦਵਾਈ ਇਦਾਂ ਵੀ ਲੈ ਕੇ ਜਾ ਸਕਦਾ। ਬਾਕੀ ਸਾਡੇ ਕੋਲ ਸਾਰੀ ਤਰ੍ਹਾਂ ਦੀਆਂ ਦਵਾਈਆਂ ਮਿਲ ਜਾਂਦੀਆਂ, ਡਾਬਰ ਦੀਆਂ, ਬੈਦਨਾਥ ਦੀਆਂ, ਹਮਦਰਦ ਦੀਆਂ, ਜੰਡੂ ਦੀਆਂ, ਵਿਆਸ ਦੀਆਂ। ਅਸੀਂ ਜਿੰਨੀਆਂ ਵੀ ਦਵਾਈਆਂ ਸਾਰੀਆਂ ਦੇਸੀ ਵਰਤਦੇ ਆ। ਕੋਈ ਨਾ ਸਟੀਰੋਇਡ ਨਹੀਂ, ਕੋਈ ਐਲੋਪੈਥੀ ਨਹੀਂ, ਕਿਸੇ ਪ੍ਰਕਾਰ ਦਾ ਨਸ਼ਾ ਨਹੀਂ ਹੁੰਦਾ। ਪੂਰਾ ਰਿਜ਼ਲਟ ਮਿਲਦਾ ਹੈ ਔਰ ਪੱਕੀ ਜ਼ਿੰਮੇਵਾਰੀ ਵਾਲੀ ਹੁੰਦੀ ਆ। ਬੇਫਿਕਰ ਹੋ ਕੇ ਇਹਨੂੰ ਵਰਤ ਸਕਦੇ ਆ। ਨੌਂ ਅੱਠ ਸੱਤ ਇੱਕ ਇੱਕ ਜ਼ੀਰੋ ਅੱਸੀ ਪਚਾਨਵੇਂ, ਨਵਾਂ ਸ਼ਹਿਰ, vaid_krishan_kumar।